ਨੌਜਵਾਨ ਹਰੇਕ ਕੌਮ ਦਾ ਸਰਮਾਇਆ ਹੁੰਦੇ ਆ। ਉਧਰ ਗਦਰੀਆਂ ਨੇ ਗਦਰੀ ਲਹਿਰ ਨੂੰ ਅੱਗੇ ਚਲਾਉਣ ਵਾਸਤੇ ਨੌਜਵਾਨਾਂ ਨੂੰ ਲਾਮਬੰਦ ਕਰਨਾ ਸ਼ੁਰੂ ਕੀਤਾ। ਸਰਦਾਰ ਕਰਤਾਰ ਸਿੰਘ ਸਰਾਭੇ ਦੀ ਡਿਊਟੀ ਲੱਗੀ ਹੈ, ਉਹ ਕਾਲਜਾਂ ਵਿੱਚ ਗਿਆ, ਉਹਨੇ ਨੌਜਵਾਨ ਮੁੰਡੇ ਇਕੱਠੇ ਕੀਤੇ ਆ, ਨੌਜਵਾਨ ਭੈਣਾਂ ਨੂੰ ਲਾਮਬੰਦ ਕੀਤਾ ਤੇ ਸਰਦਾਰ ਕਰਤਾਰ ਸਿੰਘ ਸਰਾਭਾ ਨੌਜਵਾਨਾਂ ਨੂੰ ਲਾਮਬੰਦ ਕਰਕੇ ਸੰਬੋਧਨ ਕਰਦਾ ਹੋਇਆ ਕਹਿ ਰਿਹਾ, ਨੌਜਵਾਨੋ, ਗੁਲਾਮਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ, ਸਾਨੂੰ ਆਜ਼ਾਦੀ ਲੈਣ ਵਾਸਤੇ ਮੌਤ ਮਿਲਣੀ ਪਊਗੀ। ਤੇ ਉਧਰ ਕਾਲਜਾਂ ਦੇ ਨੌਜਵਾਨ ਮੁੰਡੇ ਕੁੜੀਆਂ ਇਕੱਠੇ ਹੋਏ ਐ, ਉਹਨਾਂ ਨੇ ਸਰਦਾਰ ਕਰਤਾਰ ਸਿੰਘ ਸਰਾਭੇ ਨੂੰ ਕਿਹਾ, ਕਹਿੰਦੇ ਦੇ ਚੀਰਾ ਚੀਚੀ ਨੂੰ ਉਹ ਸਭ ਨੇ ਕਸਮ ਖੂਨ ਦੀ ਖਾਧੀ, ਧਰ ਗੋਡਾ ਧੌਣ ਉੱਤੇ ਲੈਣੀ ਡੰਡੇ ਨਾਲ ਆਜ਼ਾਦੀ, ਜਿੰਦ ਕੌਮ ਦੇ ਲੇਖੇ ਲਾ ਜਾਣਾ ਕੌਮ ਦਾ ਬਣ ਸਰਮਾਇਆ। ਉਹ ਰਲ ਕਾਲਜੀ ਏਟਾਂ ਨੇ ਨਾਰਾ ਇਨਕਲਾਬ ਦਾ ਲਾਇਆ। ਕਾਲਜ ਦੇ ਮੁੰਡੇ ਕੁੜੀਆਂ ਸਰਦਾਰ ਕਰਤਾਰ ਸਿੰਘ ਸਰਾਭੇ ਦੇ ਨਾਲ ਆਜ਼ਾਦੀ ਲੈਣ ਵਾਸਤੇ ਜੋ ਕੁਝ ਕਹਿ ਰਹੇ ਐ, ਉਹਨਾਂ ਲਾਈਨਾਂ ਨੂੰ ਸੇਲਬਰਾਹ ਵਾਲਾ ਢਾਡੀ ਜੱਥਾ ਕਿਉਂ ਬਿਆਨ ਕਰਦਾ।
ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡੇ ਕੁਰਬਾਨ ਹੋਣ ਲਈ ਕਰਦੇ ਤਿਆਰੀਆਂ, ਮੱਥੇ ਤੋਂ ਗੁਲਾਮੀ ਵਾਲਾ ਦਾਗ ਧੋਣ ਲਈ ਦੇਣ ਜਾਨਾਂ ਪਿਆਰੀਆਂ। ਮੱਥੇ ਤੋਂ ਗੁਲਾਮੀ ਵਾਲਾ ਦਾਗ ਧੋਣ ਲਈ ਦੇਣ ਜਾਨਾਂ ਪਿਆਰੀਆਂ।
ਗੋਰੀ ਸਰਕਾਰ ਦਾ ਤਾਂ ਆਹੀ ਚੁੱਕਿਆ ਸਮਾਂ ਬਰਬਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ।
ਦਿੱਲੀ ਦਰਬਾਰ ਨੂੰ ਹੈ ਦੇਣ ਝਟਕੇ, ਕੰਬ ਜੂਗੀ ਦੁਨੀਆ। ਮੁੰਡਿਆਂ ਨੇ ਬੰਨੇ ਸਿਰ ਪੀਲੇ ਪੱਟ ਕੇ ਬੀਬੀਆਂ ਨੇ ਚੁੰਨੀਆਂ। ਮੁੰਡਿਆਂ ਨੇ ਬੰਨੇ ਸਿਰ ਪੀਲੇ ਪੱਟ ਕੇ ਬੀਬੀਆਂ ਨੇ ਚੁੰਨੀਆਂ।
ਮਾਪਿਆਂ ਨੂੰ ਕਹਿੰਦੇ ਹੈ ਫਿਕਰ ਮੁੱਕਿਆ ਤੁਹਾਨੂੰ ਸਾਡੀ ਸਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ।
ਚਾਰ ਜੋਨਾਂ ਵਿੱਚ ਮੁੰਡੇ ਗਏ ਵੰਡੇ ਸੀ, ਬਣ ਗਈਆਂ ਟੋਲੀਆਂ। ਸਤਲੁਜ ਲਾਗੇ ਤੇ ਬਿਆਸ ਕੰਢੇ ਸੀ, ਉਹ ਚਲਾਉਂਦੇ ਗੋਲੀਆਂ। ਸਤਲੁਜ ਲਾਗੇ ਤੇ ਬਿਆਸ ਕੰਢੇ ਸੀ, ਉਹ ਚਲਾਉਂਦੇ ਗੋਲੀਆਂ।
ਗੋਲੀ ਦੀ ਆਵਾਜ਼ ਸੁਣ ਸਾਹ ਸੁੱਕਿਆ ਸੰਘਣੀ ਆਬਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ।
ਕਾਲਜਾਂ ਚ ਭੈਣਾਂ ਨੇ ਪੜ੍ਹਾਈ ਛੱਡ ਕੇ ਓ, ਕਾਲਜਾਂ ਚ ਭੈਣਾਂ ਨੇ ਪੜ੍ਹਾਈ ਛੱਡ ਕੇ ਚੁੱਕੇ ਹਥਿਆਰ ਹੈ। ਵੀਰਾਂ ਸੰਗ ਮੋਢੇ ਨਾਲ ਮੋਢਾ ਜੋੜ ਕੇ ਦੇਣੀ ਜਿੰਦ ਵਾਰ ਹੈ। ਵੀਰਾਂ ਸੰਗ ਮੋਢੇ ਨਾਲ ਮੋਢਾ ਜੋੜ ਕੇ ਦੇਣੀ ਜਿੰਦ ਵਾਰ ਹੈ।
ਸਿੱਧੂ ਕਹਿੰਦਾ ਕਿੱਕਰਾ ਕਿ ਤੈਥੋਂ ਲੁਕਿਆ ਓ ਜਿਗਰੇ ਫੌਲਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ। ਕਾਲਜਾਂ ਦੇ ਮੁੰਡਿਆਂ ਨੇ ਬੀੜਾ ਚੁੱਕਿਆ ਕੌਮ ਲਈ ਆਜ਼ਾਦੀ ਦਾ।